ਹਮ ਕੀਆ ਹਮ ਕਰੇਂਗੇ ਹਮ ਮੂਰਖ ਗਵਾਰ। I have done this and I will do that. I am an idiotic fool for saying this. ਹਮ ਕੀਆ, ਕਿ ਮੈਂ ਆਹ ਕੀਤਾ, ਮੈਂ ਉਹ ਕਰੂੰਗਾ, ਇਹ ਕਹਿਣ ਵਾਲਾ ਇਨਸਾਨ ਮਹਾਮੂਰਖ ਹੈ। ਠੀਕ ਹੈ, ਤੁਸੀਂ ਕਿਸੇ ਦੇ ਭਲੇ ਲਈ ਕੋਈ ਕੀਤਾ ਕੰਮ, ਉਹ ਤੁਸੀਂ ਦੱਸਿਆ ਕਿਸੇ ਨੂੰ ਸਿੱਖਿਆ ਵਾਸਤੇ ਵੀ ਦੇਖ ਭਲੇ ਵੀਰੇ, ਮੈਂ ਤੇਰੇ ਲਈ ਆਹ ਕੀਤਾ, ਧਿਆਨ ਰੱਖੀਂ। ਉਹ ਨਹੀਂ, ਆਪਾਂ ਹਉਮੈ ਆਕੜ ਵਿੱਚ ਆਪਣੇ ਆਪ ਨੂੰ ਸਹੀ ਦੱਸਣ ਦੇ ਲਈ, ਬਾਕੀਆਂ ਨੂੰ ਗਲਤ ਦੱਸਣ ਦੇ ਲਈ, ਨੀਵਾਂ ਦਿਖਾਉਣ ਦੇ ਲਈ ਆਪਣੇ ਆਪ ਨੂੰ ਆਪਣੀ ਹਉਮੈ ਦੇ ਵਿੱਚ ਉੱਚਾ ਦੱਸਣ ਵਾਲਾ ਇਨਸਾਨ ਮਹਾਮੂਰਖ ਹੈ, ਗਲਤ ਹੈ। ਉਹਨੂੰ ਇਹ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਪਰਮਾਤਮਾ ਜੀ ਹੀ ਕਰਨ ਵਾਲੇ ਨੇ। ਠੀਕ ਹੈ, ਜੇ ਤੈਨੂੰ ਜੀਵਨ ਦੇ ਵਿੱਚ ਕਿਸੇ ਦਾ ਚੰਗਾ ਕਰਨ ਦੇ ਲਈ ਭੇਜਿਆ ਸੀ ਤੇ ਤੇਰੇ ਤੋਂ ਮਾਲਕ ਨੇ ਕੋਈ ਥੋੜ੍ਹੀ ਮੋਟੀ ਸੇਵਾ ਲੈ ਵੀ ਲਈ, ਤੂੰ ਆਪਣੇ ਆਪ ਨੂੰ ਕਹਿਣ ਲੱਗ ਗਿਆ, ਰੱਬ ਨੂੰ ਭੁੱਲ ਗਿਆ। ਤੂੰ ਇਹ ਕਿਉਂ ਨਹੀਂ ਕਹਿੰਦਾ ਸਾਰਾ ਕੁਝ ਗੁਰੂ ਨਾਨਕ ਨੇ ਕੀਤਾ, ਸਾਰਾ ਕੁਝ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤਾ, ਸਾਰਾ ਕੁਝ ਬਾਬਾ ਦੀਪ ਸਿੰਘ ਜੀ ਨੇ ਕੀਤਾ, ਸਾਰਾ ਕੁਝ ਸ਼ਹੀਦ ਸਿੰਘਾਂ ਨੇ ਕੀਤਾ, ਭਗਤ ਜਨਾਂ ਨੇ ਕੀਤਾ, ਸਾਰਾ ਕੁਝ? ਇੱਦਾਂ ਕਿਉਂ ਨਹੀਂ ਕਹਿ ਰਿਹਾ? ਪਰਮਾਤਮਾ ਕਰਨ ਵਾਲਾ। ਜਿਹੜਾ ਪਰਮਾਤਮਾ ਦੀ ਹੋਂਦ ਨੂੰ ਭੁੱਲ ਕੇ ਆਪਣੀ ਮੂਰਖਤਾ ਨੂੰ ਮੂਹਰੇ ਰੱਖੇ, ਆਪਣੀ ਅਕਲ ਨੂੰ ਮੂਹਰੇ ਰੱਖੇ, ਉਹ ਮੂਰਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।